ਪੰਜਾਬੀਓ, ਵਾਪਸ ਆ ਜਾਓ ਪੰਜਾਬ ਨੂੰ। ਇਹ ਨਾ ਹੋਵੇ ਤੁਹਾਡੇ ਆਉਣ ਤੱਕ ਜੋ ਤੁਸੀਂ ਛੱਡ ਕੇ ਗਏ ਆ, ਉਹ ਵੀ ਨਾ ਬਚੇ। ਇਹ ਰੈਪ ਥੋੜ੍ਹਾ ਚੁੱਭੂਗਾ, ਪਰ ਸੁਣੋ ਧਿਆਨ ਨਾਲ। ਮੈਂ ਜੋ ਕਹੂੰਗਾ ਸੱਚ ਕਹੂੰਗਾ, ਸੱਚ ਸਿਵਾ ਨਾ ਕੁਝ ਕਹੂੰਗਾ। ਕੰਨਾਂ ਦੇ ਵਿੱਚ ਰੂੰ ਫਸਾ ਲਓ, ਅੱਜ ਕਈਆਂ ਦੇ ਹੌਲ ਪਾਊਗਾ। ਇਹ ਮੇਰਾ ਪੰਜਾਬ ਆ, ਕਿਸੇ ਬਈਏ ਦਾ ਬਿਹਾਰ ਨਹੀਂ। ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ। ਸਾਥੋਂ ਖਾ ਕੇ ਮਾਰਦੇ ਲੱਤਾਂ, ਫਿਰ ਸਾਨੂੰ ਕੱਢਦੇ ਅੱਖਾਂ। ਮਿਹਨਤ ਤੁਹਾਡੀ ਸਿਰ ਮੱਥੇ ਆ, ਚੌਲ ਨਹੀਂ ਚੱਲਦੇ ਦਸਾਂ। ਸੋਚਦੇ ਸਾਡਾ ਹੀ ਰਾਜ ਹੋਣਾ, ਪੰਜਾਬੀ ਵਿਦੇਸ 'ਚ ਵਸ ਗਿਆ ਹੋਣਾ। ਸੱਚੀਂ ਇੱਕ ਦਿਨ ਇੱਧਰ ਹੀ ਆਉਣਾ, ਰਾਮੂ ਸਰਦਾਰ ਬਣ ਗਿਆ ਹੋਣਾ। ਪੰਜਾਬੀ ਕਿਤੇ ਨਹੀਂ ਲਿਖਿਓ ਮੈਨੀ, ਸਕੂਲਾਂ ਦੇ ਵਿੱਚ ਹਿੰਦੀ ਲੱਭੂ। ਸਾਡਾ ਵਿਰਸਾ ਰੁਲਣਾ, ਪੈਰੀਂ ਪੰਜਾਬੀ ਉੱਤੇ ਬੈਨ ਵੀ ਲੱਗੂ। ਪੰਜਾਬੀਓ ਅਕਲ ਕਰੋ, ਇੰਨੇ ਪੱਥਰ ਨਾ ਬਣੋ, ਹਾਲੇ ਵੀ ਮੌਕਾ ਆ, ਆਪਣੀ ਜੜ ਨਾ ਵੱਢੋ। ਜੇ ਬਾਹਰ ਜਾਣਾ ਤਾਂ ਜ਼ਰੂਰ ਜਾਓ, ਮੈਂ ਨਹੀਂ ਕਹਿੰਦਾ ਨਾ ਜਾਓ। ਤਰੱਕੀ ਕਰਕੇ ਨੋਟ ਕਮਾਓ, ਪਰ ਵਾਪਸ ਪਿੰਡ ਮੁੜੇ ਆਓ। ਤੁਹਾਨੂੰ ਵਾਸਤਾ ਪੰਜਾਂ ਪਾਣੀਆਂ ਦਾ, ਸ਼ਹੀਦਾਂ ਦੀਆਂ ਕਹਾਣੀਆਂ ਦਾ।